ਕੀ ਸੋਚੀ ਜਾਂਦੇ ਹੋ? ਉਹ ਇੰਨੀਆਂ ਕਿਹੜੀਆਂ ਡੂੰਘੀਆਂ ਸੋਚਾਂ 'ਚ ਪਏ ਹੋ ਤੁਸੀਂ?
ਉਹ ਕੁਛ ਨਹੀਂ।
ਉਹ ਕੁਛ ਨਾ ਕੁਛ ਤਾਂ ਤੁਸੀਂ ਜ਼ਰੂਰ ਸੋਚ ਰਹੇ ਹੋ। ਦੱਸ ਦਿਓ ਕੀ ਸੋਚ ਰਹੇ ਹੋ?
ਉਹ ਮੈਂ ਇਹ ਸੋਚ ਰਿਹਾ ਸੀ, ਹੁਣ 4-5 ਦਿਨਾਂ ਨੂੰ ਨਾ ਰੱਖੜੀ ਆ ਰਹੀ ਹੈ।
ਫੇਰ ਨਾਲੇ ਇਹਦੇ 'ਚ ਸੋਚਣ ਵਾਲੀ ਕੀ ਗੱਲ ਆ?
ਉਹ ਤੈਨੂੰ ਤਾਂ ਪਤਾ ਹੀ ਹੈ, ਆਪਣੀ ਕੁੜੀ ਅਮੀਰ ਘਰੇ ਵਿਆਹੀ ਹੋਈ ਹੈ।
ਹਾਂ, ਮੈਨੂੰ ਪਤਾ, ਪਰ ਫੇਰ ਕੀ ਹੋ ਗਿਆ?
ਉਹ ਪਹਿਲਾਂ ਤਾਂ ਮੰਮੀ ਹੁੰਦੇ ਸੀਗੇ, ਸਾਰਾ ਭੈਣ ਦਾ ਲੈਣ ਦੇਣ ਉਹੀ ਕਰਦੇ ਸੀਗੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਸੀਗੀ। ਪਰ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਤਾਂ ਸਾਰਾ ਕੁਝ ਆਪਾਂ ਹੀ ਕਰਨਾ ਹੈ।
ਹਾਂਜੀ, ਇਹ ਤਾਂ ਹੈ, ਭਰਾ ਭਰਜਾਈ ਹੋਣ ਦੇ ਨਾਤੇ ਆਪਾਂ ਨੂੰ ਤਾਂ ਕਰਨਾ ਹੀ ਪੈਣਾ।
ਉਹ ਮੈਂ ਤਾਂ ਇਹ ਸੋਚ ਰਿਹਾ ਸੀ, ਹੁਣ 2-4 ਦਿਨਾਂ ਤੱਕ ਭੈਣ ਨੇ ਮੇਰੇ ਰੱਖੜੀ ਬੰਨ੍ਹਣ ਆਉਣਾ ਹੈ, ਪਰ ਇਸ ਟਾਈਮ ਮੇਰੇ 'ਚ ਹਜੇ ਇੰਨੀ ਗੁੰਜਾਇਸ਼ ਨਹੀਂ ਹੈਗੀ ਕਿ ਮੈਂ ਉਹਨੂੰ ਕੋਈ ਵਧੀਆ ਜਿਹਾ ਗਿਫਟ ਹੀ ਲੈ ਕੇ ਦੇ ਦਾਂ।
ਫੇਰ ਜੀ ਤੁਸੀਂ ਕੋਈ ਨਾ ਕੋਈ ਇੰਤਜ਼ਾਮ ਕਰੋ ਕਿਤੋਂ ਪੈਸਿਆਂ ਦਾ।
ਹਾਂ, ਕਰਦਾ ਕਿਸੇ ਪਾਸੇ ਪੈਸੇ ਦਾ ਇੰਤਜ਼ਾਮ। ਤੂੰ ਐਂ ਕਰ, ਮੈਨੂੰ ਬੜੀ ਭੁੱਖ ਲੱਗੀ ਹੈ, ਪਹਿਲਾਂ ਰੋਟੀ ਪਾ ਲਿਆ।
ਹਾਂਜੀ, ਹੁਣੇ ਪਾ ਲਿਆਉਣੀ ਆ। ਕਿਹਦਾ ਫੋਨ ਆ?
ਉਹ ਭੈਣ ਦਾ ਹੀ ਫੋਨ ਹੈ।
ਚੱਕ ਲਓ ਫਿਰ, ਪੁੱਛ ਲਓ ਕੀ ਕਹਿੰਦੀ ਆ ਉਹ।
ਉਹ ਹਾਂ ਹਾਂ, ਚੱਕਦਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ ਭੈਣੇ, ਕੀ ਹਾਲ ਨੇ ਤੇਰੇ?
ਵੀਰ ਜੀ ਬਹੁਤ ਵਧੀਆ ਨੇ, ਤੁਸੀਂ ਦੱਸੋ ਆਪਣੇ।
ਉਹ ਮੈਂ ਵੀ ਵਧੀਆ ਭੈਣੇ। ਹੁਣ ਤੂੰ ਕਦੋਂ ਆਣਾ ਰੱਖੜੀ ਬੰਨ੍ਹਣ?
ਵੀਰੇ ਜਾਂ ਤਾਂ ਰੱਖੜੀ ਤੋਂ ਇੱਕ ਦਿਨ ਪਹਿਲਾਂ ਆਉਂਗੀ ਜਾਂ ਰੱਖੜੀ ਵਾਲੇ ਦਿਨ ਹੀ ਆਉਂਗੀ। ਹੋਰ ਦੱਸੋ ਭਾਬੀ ਕਿਵੇਂ ਨੇ, ਠੀਕ ਨੇ?
ਉਹ ਹਾਂ ਹਾਂ, ਤੇਰੀ ਭਾਬੀ ਵਧੀਆ ਠੀਕ ਠਾਕ ਹੈ।
ਚੱਲ ਠੀਕ ਆ ਵੀਰੇ, ਮੈਂ ਤਾਂ ਬਸ ਆਹੀ ਦੱਸਣ ਵਾਸਤੇ ਫੋਨ ਕੀਤਾ ਸੀ ਤੁਹਾਨੂੰ।
ਉਹ ਭੈਣੇ, ਜਦੋਂ ਵੀ ਤੇਰਾ ਜੀ ਕਰੇ ਨਾ ਉਦੋਂ ਹੀ ਆ ਜੀ ਤੂੰ, ਤੇਰਾ ਹੀ ਤਾਂ ਘਰ ਹੈ।
ਠੀਕ ਹੈ ਵੀਰੇ।
ਉਹ ਭੈਣ ਜਾਂ ਤਾਂ ਰੱਖੜੀ ਵਾਲੇ ਦਿਨ ਆਊਗੀ ਜਾਂ ਇੱਕ ਦਿਨ ਪਹਿਲਾਂ ਆਊਗੀ।
ਅੱਛਾ, ਫੇਰ ਤਾਂ ਪੈਸਿਆਂ ਦਾ ਇੰਤਜ਼ਾਮ ਆਪਾਂ ਨੂੰ ਛੇਤੀ ਹੋਈ ਕਰਨਾ ਪਊਗਾ। ਉਹ 4-5 ਦਿਨਾਂ ਤੱਕ ਤਾਂ ਰੱਖੜੀ ਆਉਣ ਵਾਲੀ ਆ।
ਉਹ ਕੋਈ ਨਾ, ਤੂੰ ਫਿਕਰ ਕਾਹਤੋਂ ਕਰਦੀ ਐ? ਮੈਂ ਕਰਦਾ ਕਿਸੇ ਪਾਸੇ ਪੈਸੇ ਦਾ ਹੱਲ। ਉਹ ਮੈਨੂੰ ਭੁੱਖ ਲੱਗੀ ਐ, ਪਹਿਲਾਂ ਤੂੰ ਰੋਟੀ ਪਾ ਕੇ ਲਿਆ ਦੇ।
ਠੀਕ ਹੈ ਜੀ। ਹੋਇਆ ਜੀ ਕੋਈ ਇੰਤਜ਼ਾਮ?
ਹਾਂ, ਥੋੜਾ ਬਹੁਤ ਤਾਂ ਇੰਤਜ਼ਾਮ ਹੋ ਹੀ ਗਿਆ।
ਅੱਛਾ, ਚੱਲ ਵਧੀਆ। ਕਿਸੇ ਤੋਂ ਉਧਾਰੇ ਮੰਗੇ ਹੋਣਗੇ ਤੁਸੀਂ ਪੈਸੇ?
ਉਹ ਨਹੀਂ ਨਹੀਂ, ਮੈਂ ਨਾ ਆਪਣੀ ਸਕੂਟੀ ਵੇਚਤੀ।
ਸਕੂਟੀ ਵੇਚਤੀ?
ਕਿਉਂ ਵੇਚਤੀ? ਸਕੂਟੀ ਤੋਂ ਬਿਨਾਂ ਆਪਣਾ ਕਿਵੇਂ ਸਰੂਗਾ?
ਉਹ ਫਿਰ ਕੀ ਕਰਾਂ ਹੁਣ, ਕਿਸੇ ਪਾਸਿਓਂ ਵੀ ਪੈਸੇ ਦਾ ਇੰਤਜ਼ਾਮ ਹੋ ਹੀ ਨਹੀਂ ਰਿਹਾ ਸੀ।
ਪਰ ਫੇਰ ਵੀ ਤੁਸੀਂ ਸਕੂਟੀ ਨਹੀਂ ਵੇਚਣੀ ਸੀ।
ਉਹ ਕੋਈ ਗੱਲ ਨਹੀਂ, ਘਬਰਾਉਂਦੀ ਕਾਹਤੋਂ ਐ? ਸਕੂਟੀ ਤਾਂ ਆਪਾਂ ਫੇਰ ਵੀ ਲੈ ਲਾਂਗੇ, ਪਰ ਰੱਖੜੀ ਸਾਲ 'ਚ ਇੱਕ ਵਾਰ ਆਉਂਦੀ ਹੈ, ਉਹ ਮੈਂ ਆਪਣੀ ਭੈਣ ਨੂੰ ਖਾਲੀ ਹੱਥ ਥੋੜੀ ਤੋਰ ਸਕਦਾ।
ਚਲੋ ਠੀਕ ਆ।
ਪਰ ਤੂੰ ਇਹ ਗੱਲ ਨਾ ਕਿਸੇ ਨੂੰ ਨਹੀਂ ਦੱਸਣੀ ਕਿ ਆਪਾਂ ਸਕੂਟੀ ਵੇਚਤੀ, ਖਾਸ ਕਰਕੇ ਭੈਣ ਨੂੰ।
ਠੀਕ ਆ ਜੀ, ਪਰ ਸਕੂਟੀ ਕਿੰਨੇ ਕੁ ਚ ਵੇਚਤੀ ਤੁਸੀਂ?
ਉਹ ਇੰਨੇ ਕੁ ਦੀ ਵਿਕ ਗਈ ਕਿ ਆਪਣਾ ਡੰਗ ਵਧੀਆ ਸਰ ਜੂਗਾ।
ਮੈਂ ਇਹ ਕਹਿੰਦੀ ਸੀ ਜੀ, ਮੰਮੀ ਜੀ ਨਾ ਹਰ ਸਾਲ ਭੈਣ ਨੂੰ ਕੋਈ ਵੀ ਸੋਨੇ ਦੀ ਚੀਜ਼ ਦਿੰਦੇ ਸੀਗੇ, ਆਪਾਂ ਵੀ ਕਿਉਂ ਨਾ ਛੋਟੀ ਜੀ ਭੈਣ ਨੂੰ ਸੋਨੇ ਦੀ ਛਾਪ ਹੀ ਕਰਾ ਦਈਏ।
ਉਹ ਹਾਂ ਹਾਂ, ਇਹ ਵੀ ਗੱਲ ਠੀਕ ਹੈ, ਭੈਣ ਨਾ ਇਹ ਦੇਖ ਕੇ ਖੁਸ਼ ਹੋ ਜੂਗੀ। ਮੈਂ ਹੁਣੇ ਜਾ ਕੇ ਆਣਾ ਸੁਨਿਆਰੇ ਦੇ ਕੋਲ।
ਕਿੰਨੇ ਖੁਸ਼ ਨੇ ਇਹ। ਚੱਲ ਹੁਣ ਜਿਹੜੀ ਜ਼ਿੰਮੇਵਾਰੀ ਚੱਕੀ ਆ, ਉਹ ਤਾਂ ਨਿਭਾਉਣੀ ਹੋਈ ਪੈਣੀ ਆ। ਉਹ ਭੈਣ ਵੀ ਤਾਂ ਏਡੇ ਵੱਡੇ ਘਰ 'ਚ ਵਿਆਹੀ ਹੋਈ ਆ, ਮਾੜਾ ਮੋਟਾ ਤਾਂ ਕਰ ਨਹੀਂ ਸਕਦੇ, ਕਰਨਾ ਤਾਂ ਵਧੀਆ ਹੀ ਪੈਣਾ। ਨਾਲੇ ਜੇ ਕੋਈ ਚੱਜ ਦੀ ਚੀਜ਼ ਨਾ ਦਿੱਤੀ ਨਾ, ਫਿਰ ਭੈਣ ਦੇ ਸਹੁਰਿਆਂ ਨੇ ਉਹਨੂੰ ਮਿਹਣਾ ਮਾਰਨਾ ਵੀ ਆਪਦੇ ਪੇਕਿਆਂ ਤੋਂ ਕੀ ਲੈ ਕੇ ਆਈ ਆ। ਵੱਡੇ ਲੋਕ ਵੱਡੀਆਂ ਗੱਲਾਂ। ਚੱਲ ਕੋਈ ਗੱਲ ਨਹੀਂ, ਸਕੂਟੀ ਤਾਂ ਫੇਰ ਵੀ ਆ ਜੂਗੀ। ਜਾਏ ਤੁਸੀਂ?
ਹਾਂ, ਜਾਇਆ ਆ।
ਕਿਹੜੇ ਸੁਨਿਆਰੇ ਕੋਲ?
ਉਹ ਉਹੀ ਜਿਹੜਾ ਆਪਣੇ ਮੇਨ ਰੋਡ ਤੇ ਨਹੀਂ ਹੈਗਾ, ਉਹਨੂੰ ਨਾਲੇ ਪੈਸੇ ਐਡਵਾਂਸ ਦੇ ਆਇਆ। ਉਹ ਅਗਲਾ ਤਾਂ ਕਹਿੰਦਾ ਚਾਹੇ ਮੈਥੋਂ ਕੱਲ ਨੂੰ ਹੀ ਲੈ ਜਾਓ ਛਾਪ ਤੁਸੀਂ।
ਅੱਛਾ। ਕਿਵੇਂ ਬਣੀ ਹੈ ਜੀ ਚਾਹ?
ਬਹੁਤ ਵਧੀਆ। ਸਵੇਰੇ ਸਵੇਰੇ ਫੋਨ ਭੈਣੇ, ਕਿੱਦਾਂ, ਠੀਕ ਤਾਂ ਹੈਗੀ?
ਮੈਂ ਤਾਂ ਵਧੀਆ ਵੀਰੇ, ਤੁਸੀਂ ਦੱਸੋ ਆਪਣੀ ਕਿੱਦਾਂ ਹੋ?
ਮੈਂ ਤਾਂ ਵਧੀਆ ਭੈਣੇ।
ਵੀਰੇ, ਮੈਂ ਤਾਂ ਇਹ ਦੱਸਣ ਲਈ ਫੋਨ ਕੀਤਾ ਸੀ ਵੀ ਮੈਂ ਤਾਂ ਨਾ ਕੱਲ੍ਹ ਨੂੰ ਹੀ ਆ ਰਹੀ ਹਾਂ।
ਕੋਈ ਗੱਲ ਨਹੀਂ ਭੈਣੇ, ਜਦੋਂ ਮਰਜ਼ੀ ਆ ਜਾ।
ਨਾਲੇ ਵੀਰੇ, ਇੱਕ ਗੱਲ ਹੋਰ, ਤੁਸੀਂ ਨਾ ਘਰੇ ਹੀ ਰਹੋ।
ਹਾਂ ਹਾਂ ਭੈਣੇ, ਤੂੰ ਫਿਕਰ ਨਾ ਕਰ, ਮੈਂ ਕੱਲ ਘਰੇ ਹੀ ਰਹੂੰਗਾ।
ਇਹਦਾ ਮਤਲਬ ਵੀ ਭੈਣ ਕੱਲ ਨੂੰ ਹੀ ਆ ਰਹੀ ਆ। ਤੁਸੀਂ ਐਂ ਕਰੋ, ਸੁਨਿਆਰੇ ਕੋਲ ਨਾ ਅੱਜੇ ਹੀ ਜਾ ਆਇਓ।
ਉਹ ਹਾਂ ਹਾਂ, ਤੂੰ ਮੈਨੂੰ ਵਧੀਆ ਯਾਦ ਕਰਾਤਾ। ਮੈਂ ਸ਼ਾਮੀ ਆਉਂਦਾ ਹੋਇਆ ਨਾ, ਉਦੋਂ ਛਾਪ ਫੜ ਹੀ ਲਿਆਉਂਗਾ। ਤੇ ਇੱਕ ਗੱਲ ਹੋਰ, ਭੈਣ ਦੇ ਨਾਲ ਨਾ ਪਰੋਣੇ ਨੇ ਵੀ ਆਣਾ ਹੈਗਾ, ਤੂੰ ਸਬਜ਼ੀ ਨਾ ਵਧੀਆ ਤੋਂ ਵਧੀਆ ਬਣਾ ਕੇ ਰੱਖੀ, ਕੋਈ ਲਾਂਭਾ ਨਹੀਂ ਆਣਾ ਚਾਹੀਦਾ।
ਉਹ ਤੁਸੀਂ ਫਿਕਰ ਕਾਹਤੋਂ ਕਰਦੇ ਹੋ? ਰੋਟੀ ਸਬਜ਼ੀ ਦਾ ਇੰਤਜ਼ਾਮ ਮੈਂ ਵਧੀਆ ਤੋਂ ਵਧੀਆ ਕਰਕੇ ਰੱਖੂੰਗੀ।
ਫੇਰ ਠੀਕ ਹੈ।
ਉਹ ਲੱਗਦਾ ਭੈਣ ਆ ਗਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭੈਣੇ।
ਉਹ ਭੈਣੇ, ਤੂੰ ਕੱਲੀ ਹੋਈ ਆਈ ਐ? ਪ੍ਰਾਹੁਣਾ ਤਾਂ ਕਿਤੇ ਦਿਖ ਨਹੀਂ ਰਿਹਾ।
ਵੀਰੇ, ਉਹਨਾਂ ਨੂੰ ਨਾ ਕੋਈ ਜ਼ਰੂਰੀ ਕੰਮ ਆ ਗਿਆ ਸੀਗਾ, ਉਹ ਕਹਿੰਦੇ ਐਨੇ ਤੂੰ ਵੀਰੇ ਦੇ ਰੱਖੜੀ ਬੰਨ ਲਾ, ਮੈਂ ਕੰਮ ਨਿਬੇੜ ਕੇ ਛੇਤੀ ਹੀ ਆਉਣਾ।
ਚੱਲ ਕੋਈ ਨਹੀਂ ਭੈਣੇ, ਕੰਮ ਵੀ ਜ਼ਰੂਰੀ ਹੈ। ਚੱਲ ਹੁਣ ਅੰਦਰ ਚੱਲ, ਆਪਾਂ ਬਾਕੀ ਦੀ ਗੱਲਾਂ ਅੰਦਰ ਬਹਿ ਕੇ ਕਰਾਂਗੇ।
ਬਹਿ ਜਾ ਭੈਣੇ। ਤੁਸੀਂ ਨਾ ਦੋਨੇ ਭੈਣ ਭਾਈ ਇੰਨੇ ਗੱਲਾਂ ਕਰੋ, ਮੈਂ ਨਾ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਹੋਰ ਭੈਣੇ, ਤੇਰੇ ਘਰੇ ਸਾਰੇ ਠੀਕ ਠਾਕ ਸੀਗੇ? ਤੇਰੀ ਸੱਸ, ਤੇਰਾ ਸਹੁਰਾ?
ਹਾਂ ਹਾਂ ਵੀਰੇ, ਸਾਰੇ ਠੀਕ ਨੇ। ਹੋਰ ਤੁਸੀਂ ਦੱਸੋ, ਤੁਹਾਡਾ ਕੰਮ ਕਾਰ ਕਿਵੇਂ ਚੱਲਦਾ?
ਰੱਬ ਦੀ ਮਿਹਰ ਨਾਲ ਭੈਣੇ, ਕੰਮ ਬਹੁਤ ਵਧੀਆ ਚੱਲ ਰਿਹਾ ਹੈ।
ਆ ਲੈ ਭੈਣੇ ਪਾਣੀ, ਆ ਲਓ ਜੀ।
ਮਨਦੀਪ, ਕੁਝ ਖਾਣ ਪੀਣ ਨੂੰ ਵੀ ਲਿਆਉਂਦੀ ਨਾਲ?
ਨਹੀਂ ਨਹੀਂ ਵੀਰੇ, ਤੁਹਾਨੂੰ ਤਾਂ ਪਤਾ ਹੀ ਆ ਵੀ ਪਹਿਲਾਂ ਮੈਂ ਤੁਹਾਡੇ ਰੱਖੜੀ ਬੰਨ੍ਹਦੀ ਆ, ਫੇਰ ਕੁਝ ਖਾਂਦੀ ਪੀਂਦੀ ਆ।
ਉਹ ਹਾਂ ਹਾਂ ਭੈਣੇ, ਫੇਰ ਤੂੰ ਪਹਿਲਾਂ ਮੇਰੇ ਰੱਖੜੀ ਹੋਈ ਬੰਨ੍ਹ ਦੇ, ਮੈਂ ਆਪਣੀ ਭੈਣ ਨੂੰ ਇੰਨੀ ਦੇਰ ਭੁੱਖਾ ਨਹੀਂ ਰੱਖ ਸਕਦਾ।
ਠੀਕ ਹੈ ਵੀਰੇ। ਵੀਰੇ।
ਲੈ ਭੈਣੇ। ਉਹ ਹੁਣ ਤਾਂ ਕੁਝ ਖਾਣ ਨੂੰ ਲਿਆ।
ਹਾਂਜੀ, ਹੁਣੇ ਲੈ ਕੇ ਆਉਣੀ ਆ। ਲਓ ਬਈ, ਚਾਹ ਪੀ ਲਓ।
ਲੈ ਭੈਣੇ, ਬਿਸਕੁਟ ਖਾ ਲੈ, ਉਹ ਕਿਉਂ ਚਾਹ ਪੀ ਜਾਨੀ ਹੈ?
ਹੈਲੋ, ਹਾਂਜੀ। ਕੀ ਭੈਣ ਆ ਰਹੀ ਆ? ਮੈਂ ਤਾਂ ਜੀ ਸ਼ਾਮ ਤੱਕ ਰਹਿਣਾ ਸੀਗਾ ਉਰੇ। ਕੀ ਫੇਰ ਆ ਜਾ? ਚਲ ਕੋਈ ਗੱਲ ਨਹੀਂ, ਆ ਜਾਂਦੀ ਆ ਫਿਰ ਮੈਂ ਮੇਨ ਰੋਡ ਤੇ।
ਉਹ ਕੋਈ ਗੱਲ ਨਹੀਂ ਭੈਣੇ, ਤੂੰ ਉਦਾਸ ਨਾ ਹੋ। ਉਹ ਮੈਂ ਵੀ ਚਾਹੁੰਦਾ ਸੀ ਤੂੰ ਅੱਜ ਸ਼ਾਮ ਤੱਕ ਇੱਥੇ ਹੀ ਰਹੇ, ਪਰ ਜਦੋਂ ਤੇਰੀ ਨਣਦ ਆਈ ਰਹੀ ਹੈ ਤਾਂ ਉਹਦੇ ਪ੍ਰਤੀ ਵੀ ਤਾਂ ਤੇਰੇ ਕੋਈ ਫਰਜ਼ ਬਣਦੇ ਨੇ। ਉਹ ਅਗਲੀ ਵਾਰ ਜਦੋਂ ਤੂੰ ਆਏਂਗੀ ਨਾ ਤਾਂ ਪੂਰੇ 10 ਦਿਨ ਲਾ ਕੇ ਜਾਈ ਮੇਰੇ ਕੋਲੇ।
ਠੀਕ ਹੈ ਵੀਰੇ, ਹੁਣ ਮੈਂ ਚੱਲਦੀ ਆ।
ਉਹ ਭੈਣੇ ਬਹਿ ਜਾ ਬਹਿ ਜਾ, ਇੰਨੀ ਵੀ ਕੀ ਕਾਹਲੀ ਹੈ? ਤੇਰੇ ਲਈ ਮੈਂ ਇੱਕ ਗਿਫਟ ਲੈ ਕੇ ਆਇਆ।
ਗਿਫਟ? ਸੱਚੀ ਵੀਰੇ? ਦਿਖਾਓ ਮੈਨੂੰ।
ਆ ਲੈ।
ਰਿੰਗ? ਇਹ ਕਿਹਦੇ ਲਈ ਹੈ ਵੀਰੇ?
ਉਹ ਤੇਰੇ ਵਾਸਤੇ ਹੈ ਕਮਲੀਏ, ਹੋਰ ਕਿਹਦੇ ਵਾਸਤੇ ਹੈ?
ਪਰ ਵੀਰੇ, ਮੈਂ ਇੰਨਾ ਮਹਿੰਗਾ ਤੋਹਫਾ ਨਹੀਂ ਲੈ ਸਕਦੀ ਹੈਗੀ। ਮੈਂ ਕਿਹੜਾ ਇੱਥੇ ਛਾਂਪਾਂ ਛੱਲੇ ਲੈਣ ਆਉਣੀ ਆ? ਮੇਰੇ ਲਈ ਤਾਂ ਤੁਹਾਡਾ ਪਿਆਰ ਹੀ ਬਹੁਤ ਆ।
ਲੈ ਲਾ ਭੈਣੇ, ਲੈ ਲਾ, ਤੇਰੇ ਵੀਰੇ ਨੇ ਬਹੁਤ ਪਿਆਰ ਨਾਲ ਤੇਰੇ ਲਈ ਬਣਵਾਇਆ, ਮਨਾ ਨਾ ਕਰ।
ਨਹੀਂ ਭਾਬੀ, ਤੁਹਾਨੂੰ ਪਤਾ ਸੋਨਾ ਕਿੰਨਾ ਮਹਿੰਗਾ ਹੋਇਆ ਪਿਆ? ਮੈਂ ਨਹੀਂ ਇਹ ਲੈ ਕੇ ਜਾਣੀ, ਮੈਂ ਆਪਣੇ ਭਰਾ ਵੱਲ ਵੀ ਵੇਖਣਾ।
ਉਹ ਕਮਲੀਏ, ਕਿਉਂ ਨਹੀਂ ਲੈ ਕੇ ਜਾਣੀ? ਉਹ ਮੇਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ, ਉਹ ਤਾਂ ਹੀ ਤਾਂ ਮੈਂ ਤੇਰੇ ਲਈ ਬਣਵਾਈ ਹੈ। ਨਾਲੇ ਇਹ ਕਿਹੜਾ ਜ਼ਿਆਦਾ ਮਹਿੰਗੀ ਹੈ? ਉਹ ਮੇਰਾ ਪਿਆਰ ਸਮਝ ਕੇ ਰੱਖ ਲੈ ਭੈਣੇ।
ਵੀਰੇ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ? ਨਾਲੇ ਜੇ ਤੁਸੀਂ ਮੈਨੂੰ ਇੰਨੇ ਮਹਿੰਗੇ ਮਹਿੰਗੇ ਗਿਫਟ ਦੇਣ ਲੱਗੇ ਤਾਂ ਘਰ ਕਿਵੇਂ ਚੱਲੂਗਾ? ਭਾਬੀ, ਤੁਸੀਂ ਸਮਝਾਓ ਕੁਛ ਵੀਰੇ ਨੂੰ।
ਉਹ ਕੀ ਸਮਝਾਊਗੀ ਮੈਨੂੰ? ਉਹ ਭੈਣਾਂ ਨੂੰ ਕੁਝ ਦੇਣ ਨਾਲ ਘਟਦਾ ਨਹੀਂ ਹੁੰਦਾ, ਵੱਧਦਾ ਹੀ ਹੁੰਦਾ ਹੈ ਹਮੇਸ਼ਾ। ਚੱਲ ਰੱਖ ਲੈ ਤੂੰ।
ਵੀਰੇ, ਕਿਹੋ ਜਿਹੀ ਜਿੱਦ ਆ ਤੁਹਾਡੀ?
ਉਹ ਭੈਣੇ, ਇਹ ਜਿੱਦ ਨਹੀਂ, ਤੇਰੇ ਲਈ ਪਿਆਰ ਹੈ। ਚੁੱਪ ਕਰਕੇ ਰੱਖ ਲੈ ਇਹਨੂੰ।
Thank you ਵੀਰੇ। ਚੰਗਾ ਵੀਰੇ, ਫਿਰ ਹੁਣ ਮੈਂ ਚੱਲਦੀ ਆ।
ਭੈਣੇ, ਰੋਟੀ ਵੀ ਤਿਆਰ ਸੀ, ਮੈਂ ਤਾਂ ਕਹਿੰਦੀ ਸੀ ਵੀ ਤੂੰ ਖਾ ਕੇ ਹੀ ਜਾਂਦੀ।
ਨਹੀਂ ਨਹੀਂ ਭਾਬੀ, ਤੁਹਾਡੇ ਸਾਹਮਣੇ ਹੀ ਤਾਂ ਫੋਨ ਆਇਆ, ਹੁਣ ਮੈਨੂੰ ਜਾਣ ਦਿਓ, ਰੋਟੀ ਫੇਰ ਕਿਸੇ ਦਿਨ।
ਚੱਲ ਠੀਕ ਆ ਭੈਣੇ, ਤੇਰੀ ਮਰਜ਼ੀ ਆ। ਨਾਲੇ ਇੱਕ ਮਿੰਟ, ਆ ਫੜ, ਇਹਦੇ ਵਿੱਚ ਤੇਰੇ ਸੂਟ ਨੇ।
ਭਾਬੀ, ਹੁਣ ਇਹਦੀ ਕੀ ਲੋੜ ਸੀ? ਆਹੀ ਬਹੁਤ ਸੀ।
ਉਹ ਕਮਲੀਏ, ਸਮਾ ਕੇ ਪਾ ਲਈ।
ਵੀਰੇ, ਮੇਨ ਰੋਡ ਤੱਕ ਮੈਨੂੰ ਸਕੂਟਰੀ ਤੇ ਛੱਡ ਆਉਂਦੇ, ਕਿੱਥੇ ਆ ਸਕੂਟਰੀ?
ਉਹ ਭੈਣੇ, ਛੱਡ ਤਾਂ ਆਉਂਦਾ, ਪਰ ਉਹ ਅੱਜ ਸਵੇਰੇ ਨਾ ਨਾਲ ਵਾਲਾ ਗਵਾਂਢੀ ਮੰਗ ਕੇ ਲੈ ਗਿਆ।
ਅੱਛਾ, ਚਲ ਕੋਈ ਗੱਲ ਨਹੀਂ ਵੀਰੇ, ਆ ਦੋ ਕਦਮ ਤਾਂ ਹੈਗੇ ਨੇ, ਮੈਂ ਤੁਰ ਕੇ ਚਲੀ ਜਾਂਦੀ ਆ।
ਚੰਗਾ ਭੈਣੇ, ਆਰਾਮ ਨਾਲ ਜਾਈ।
ਹਾਂ, ਠੀਕ ਹੈ ਵੀਰੇ।
ਦੇਖ ਲਓ ਜੀ, ਭੈਣ ਨੂੰ ਸਾਰਾ ਧਿਆਨ ਆ, ਮਿੰਟਾਂ 'ਚ ਹੀ ਪੁੱਛ ਲਿਆ ਵੀ ਸਕੂਟੀ ਕਿੱਥੇ ਆ।
ਉਹ ਕੁੜੀਆਂ ਦਾ ਸਾਰਾ ਧਿਆਨ ਪੇਕਿਆਂ 'ਚ ਹੀ ਹੁੰਦਾ ਹੈ, ਉਹਨਾਂ ਨੂੰ ਨਾ ਸਾਰਾ ਹੀ ਪਤਾ ਹੁੰਦਾ ਹੈ। ਨਾਲੇ ਜੇ ਇਹ ਖੁਸ਼ ਰਹਿਣਗੀਆਂ ਤਾਂ ਹੀ ਤਾਂ ਘਰ ਹੱਸਦੇ ਵਸਦੇ ਰਹਿਣਗੇ। ਉਹ ਸਕੂਟੀ ਦਾ ਕੀ ਹੈ, ਆਪਾਂ ਹੋਰ ਲਿਆਵਾਂਗੇ।
ਹਾਂਜੀ, ਇਹ ਗੱਲ ਤਾਂ ਸਹੀ ਆ, ਪਰ ਫੇਰ ਵੀ ਹੁਣ ਤੁਸੀਂ ਕੰਮ ਤੇ ਕਿਵੇਂ ਜਾਇਆ ਕਰੋਗੇ?
ਉਹ ਕੋਈ ਨਹੀਂ, ਉਹ ਕੰਮ ਤੇ ਜਾਣ ਦੇ ਹੋਰ ਬੜੇ ਸਾਧਨ ਨੇ, ਮੈਂ ਆਪਣੇ ਕਿਸੇ ਦੋਸਤ ਨਾਲ ਵਗ ਜਾਇਆ ਕਰੂੰਗਾ। ਚੱਲ ਅੰਦਰ ਚੱਲੀਏ।
ਆ ਲਓ ਜੀ ਟਿਫਨ।
ਉਹ ਸਕੂਟੀ ਤੇ ਟੰਗਿਆ ਜਾ ਕੇ। ਉਹ ਕੋਈ ਨਹੀਂ, ਤੂੰ ਫਿਕਰ ਕਾਹਤੋਂ ਕਰਦੀ ਐ? ਸਕੂਟੀ ਆਪਾਂ ਛੇਤੀ ਹੀ ਲੈ ਆਵਾਂਗੇ।
ਫਿਕਰ ਤਾਂ ਹੁੰਦੀ ਹੋਈ ਆ, ਧੁੱਪ 'ਚ ਕਿੰਨਾ ਔਖਾ ਆਉਣਾ ਜਾਣਾ, ਪਤਾ ਨਹੀਂ ਕਿਵੇਂ ਮੈਨੇਜ ਕਰਦੇ ਹੋਵੋਗੇ।
ਹੋ ਹੋ, ਥੱਕ ਗਿਆ ਬਾਈ।
ਥੱਕਣਾ ਤਾਂ ਆਪੇ ਹੀ ਸੀ, ਬੱਸ ਤੇ ਗਏ ਹੋਵੋਗੇ।
ਉਹ ਨਹੀਂ ਨਹੀਂ, ਅੱਜ ਤਾਂ ਆਪਣਾ ਗਮੰਡੀ ਲੈ ਗਏ ਸੀ ਮੈਨੂੰ ਆਪਣੇ ਨਾਲ ਤੇ ਨਾਲ ਹੀ ਲਿਆਇਆ।
ਚਲੋ ਫੇਰ ਠੀਕ ਆ। ਨਾਲੇ ਜਿੰਨੀ ਦੇਰ ਨਾ ਆਪਣੀ ਸਕੂਟੀ ਦਾ ਹੱਲ ਨਹੀਂ ਹੁੰਦਾ ਹੈਗਾ, ਉਨੀ ਦੇਰ ਤੁਸੀਂ ਉਹਨਾਂ ਨਾਲ ਹੀ ਚਲੇ ਜਾਇਆ ਕਰੋ।
ਉਹ ਹਾਂ ਹਾਂ, ਚਲਾ ਜਾਇਆ ਕਰੂੰਗਾ। ਹੁਣ ਪਾਣੀ ਤਾਂ ਲਿਆ ਦੇ।
ਹਾਂਜੀ, ਲਿਆਉਣੀ ਆ। ਕਿੰਨੀ ਦੇਰ ਹੋ ਗਈ, ਪਤਾ ਨਹੀਂ ਕਿੱਥੇ ਰਹਿ ਗਏ। ਅੱਜ ਤਾਂ ਸਵੇਰੇ ਟਿਫਨ ਵੀ ਨਹੀਂ ਲੈ ਕੇ ਗਏ, ਨਾ ਹੀ ਉਹਨਾਂ ਦਾ ਫੋਨ ਲੱਗ ਰਿਹਾ। ਮੈਨੂੰ ਤਾਂ ਬਾਹਲੀ ਫਿਕਰ ਜੀ ਹੋਈ ਜਾਂਦੀ ਆ ਉਹ ਅੱਜ ਤੁਸੀਂ ਇੰਨੀ ਲੇਟ ਕਿਵੇਂ ਹੋ ਗਏ? ਸਵੇਰੇ ਟਿਫਨ ਵੀ ਨਹੀਂ ਲੈ ਕੇ ਗਏ, ਤੁਹਾਡਾ ਹੁਣ ਫੋਨ ਵੀ ਨਹੀਂ ਲੱਗ ਰਿਹਾ ਸੀ।
ਓ ਯਾਰ, ਜੇ ਆਪਣਾ ਸਾਧਨ ਹੋਵੇ ਤਾਂ ਬੰਦਾ ਛੇਤੀ ਨਾ ਆ ਜੇ। ਉਹ ਅੱਜ ਤਾਂ ਮੈਥੋਂ ਗਵਾਂਢੀ ਵੀ ਪਿੱਛਾ ਛੁਡਾ ਗਿਆ। ਸਵੇਰੇ ਮੈਥੋਂ ਜਾਣ ਤੋਂ ਪਹਿਲਾਂ ਨਿਕਲ ਗਿਆ ਤੇ ਆਉਂਦਾ ਹੋਏ ਬਹਾਨਾ ਲਾ ਕੇ ਫਿਰ ਨਿਕਲਿਆ ਆ।
ਉਹ ਇਹ ਤਾਂ ਇੱਕ ਨਾ ਇੱਕ ਦਿਨ ਹੋਣਾ ਹੀ ਸੀ, ਕਿੰਨਾ ਕੁ ਚਿਰ ਤੁਹਾਨੂੰ ਅਗਲਾ ਲੈ ਕੇ ਜਾਵੇ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ ਵੀ ਆਪਣੀ ਸਕੂਟੀ ਨਾ ਵੇਚੋ, ਪਰ ਉਸ ਟਾਈਮ ਤੁਸੀਂ ਮੇਰੀ ਇੱਕ ਨਹੀਂ ਸੁਣੀ।
ਉਹ ਤੂੰ ਫੇਰ ਉਹੀ ਗੱਲਾਂ ਕਰੀ ਜਾਂਦੀ ਐ। ਉਹ ਤੈਨੂੰ ਹਜ਼ਾਰ ਵਾਰ ਸਮਝਾਇਆ ਹੈ ਕਿ ਭੈਣਾਂ ਨੂੰ ਦੇਣ ਨਾਲ ਕੁਝ ਘਟਦਾ ਨਹੀਂ ਹੁੰਦਾ, ਹਮੇਸ਼ਾ ਵੱਧਦਾ ਹੀ ਹੁੰਦਾ ਹੈ। ਉਹ ਰੱਬ ਤੇ ਵਿਸ਼ਵਾਸ ਰੱਖ, ਸਭ ਕੁਝ ਠੀਕ ਹੋ ਜਾਊਗਾ। ਮਨਦੀਪ, ਓ ਮਨਦੀਪ, ਕਿੱਥੇ ਹੈ ਤੂੰ? ਆ ਦੇਖ ਆਪਣੀ ਗੱਡੀ ਦੀ ਚਾਬੀ।
ਗੱਡੀ ਦੀ ਚਾਬੀ? ਇਹ ਤੁਹਾਡੇ ਕੋਲ ਕਿੱਥੋਂ ਆਈ?
ਉਹ ਅੱਜ ਬੋਸ ਨੇ ਮੇਰਾ ਪ੍ਰਮੋਸ਼ਨ ਕਰਤਾ ਤੇ ਕੰਪਨੀ ਵੱਲੋਂ ਮੈਨੂੰ ਕਾਰ ਵੀ ਮਿਲ ਗਈ।
ਸੱਚੀ? ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਤੁਹਾਡੀ ਗੱਲ ਤੇ।
ਉਹ ਯਕੀਨ ਨਹੀਂ, ਤੂੰ ਆ, ਮੈਂ ਤੈਨੂੰ ਗੱਡੀ ਦਿਖਾ ਕੇ ਲਿਆਉਣਾ। ਆ ਦੇਖ ਆਪਣੀ ਗੱਡੀ।
ਸ਼ੁਕਰ ਆ ਰੱਬਾ, ਤੂੰ ਸਾਡੀ ਸੁਣ ਲਈ।
ਦੇਖਿਆ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ, ਰੱਬ ਸਭ ਠੀਕ ਕਰੂਗਾ। ਭੈਣਾਂ ਨੂੰ ਦਿੱਤਾ ਕਦੇ ਘਟਦਾ ਨਹੀਂ, ਵੱਧਦਾ ਹੀ ਹੁੰਦਾ ਹੈ। ਤੇ ਰੱਬ ਨੇ ਸਾਨੂੰ ਸਕੂਟੀ ਦੀ ਜਗ੍ਹਾ ਗੱਡੀ ਦੇਤੀ।
ਹਾਂ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ, ਭੈਣਾਂ ਨੂੰ ਦਿੱਤਾ ਘਟਦਾ ਨਹੀਂ, ਵੱਧਦਾ ਹੀ ਹੁੰਦਾ।
ਚੱਲ ਤੈਨੂੰ ਹੁਣ ਇੱਕ ਝੂਟਾ ਤਾਂ ਦਵਾ ਲਿਆਵਾਂ, ਬੈਠ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਰੱਖੜੀ ਦੀਆਂ ਸਾਡੇ ਵੱਲੋਂ ਐਡਵਾਂਸ ਦੇ ਵਿੱਚ ਤੁਹਾਨੂੰ ਬਹੁਤ-ਬਹੁਤ ਵਧਾਈਆਂ ਜੀ। ਤੁਸੀਂ ਵੀਡੀਓ ਦੇਖ ਚੁੱਕੇ ਹੋ ਸਾਰੀ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਤੇ ਇਸ ਵੀਡੀਓ 'ਚ ਤੁਹਾਨੂੰ ਕਿਹੜਾ ਪਾਰਟ ਸਭ ਤੋਂ ਜ਼ਿਆਦਾ ਪਸੰਦ ਆਇਆ, ਸਾਨੂੰ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ। ਤੇ ਵੀਡੀਓ ਵਿੱਚ ਇੱਕ ਮੈਸੇਜ ਸੀਗਾ ਵੀ ਧੀਆਂ ਨੂੰ ਦਿੱਤਾ ਕਦੇ ਘਟਦਾ ਨਹੀਂ ਹੁੰਦਾ, ਵੱਧਦਾ ਹੀ ਹੁੰਦਾ। ਤੇ ਸਾਡੀ ਇਹ ਸੋਚ ਹੈਗੀ ਹੈ, ਸਾਡੀ ਇਹੀ ਸੋਚ ਹੈਗੀ। ਤੁਹਾਡੀ ਕੀ ਸੋਚ ਆ, ਇਹ ਵੀ ਸਾਨੂੰ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ ਕਰਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।